ਬੋਲਦਾ ਕੀ ਆ ਤੂੰ?
ਨਹੀਂ, ਤੁਸੀਂ ਇਹ ਬੇਇੱਜ਼ਤੀ ਕਰਾਉਣ ਸੀ ਮੇਰੀ ਵੀ।
ਬੋਲਦਾ ਕੀ?
ਅਸੀਂ ਨਹੀਂ ਬੁਲਾਇਆ ਜੀ, ਵੀਡੀਓ ਬਣ ਰਹੀ ਆ।
ਹਾਂਜੀ, ਬਣੂਗੀ ਕੁੱਟ ਖਾਣ।
ਬੋਲਦਾ ਕੀ ਆ ਤੂੰ?
ਇਹ ਤੁਹਾਡਾ ਘਰੇਲੂ ਮੈਟਰ ਆ।
ਹੈ?
ਪੈਣੀ ਪੈਣੀ ਆ।
ਬੋਲਦਾ ਕੀ ਆ ਤੂੰ? ਦੱਸ ਇੱਧਰ ਆ। ਗੱਲ ਕਰ ਮੇਰੇ ਨਾਲ। ਹੈ ਕੁੱਤਾ ਬੰਦਾ।
ਕੋਈ ਨਹੀਂ।
ਖੜ ਕੇ ਗੱਲ ਕਰ ਲਓ, ਖੜ ਕੇ
ਖੜ ਕੇ ਗੱਲ ਕਰੋ।
ਖੜ ਕੇ ਗੱਲ ਕਰ ਮੇਰੇ ਨਾਲ।
ਖੜ ਕੇ ਗੱਲ ਕਰੋ, ਦੂਜਾ ਪੱਖ ਆ ਗਿਆ, ਖੜ ਕੇ ਗੱਲ ਕਰੋ।
ਪਾਸਾ ਕਿੱਥੇ ਆ ਤੂੰ? ਖੜ ਕੇ ਗੱਲ ਕਰ ਮੇਰੇ ਨਾਲ।
ਇਹ ਹੈ ਕੌਣ ਨੇ?
ਸਾਹਮਣੇ ਕੌਣ ਨੇ ਜੀ ਇਹ?
ਮੇਰਾ ਨਵਦੀਪ।
ਖੜ ਕੇ ਗੱਲ ਕਰੋ।
ਜਿਹੜਾ ਗਲਤ ਧਮਕੀ ਦਿੰਦਾ ਸੀ।
ਧਮਕੀ ਦਿੰਦਾ ਸੀ ਤੈਨੂੰ ਵੱਡੇ ਨੂੰ। ਕਿੱਡਾ ਵੱਡਾ ਤੂੰ, ਤੈਨੂੰ ਧਮਕੀ ਦਊਂਗਾ ਮੈਂ।
ਬਣਾ ਵੀਡੀਓ ਹੁਣ ਬਣਾ, ਮੈਂ ਬਣਾਉਣੀ ਯਾਰ, ਬਣਾਉਣੀ ਆ ਮੈਂ।
ਇਹ ਬੇਟਾ ਮੇਰਾ।
ਕੰਜਰ ਬੰਦਾ।
ਸਾਨੂੰ ਕਿਹਨੇ ਪਾਲਿਆ? ਕਿਹਨੇ ਪਾਲਿਆ ਸਾਨੂੰ? ਤੁਸੀਂ ਪਾਲਿਆ? ਦੱਸੋ।
ਸਾਲੇ ਭੱਜ ਗਿਆ ਛੱਡ ਕੇ ਸਾਨੂੰ।
ਛੋਟੇ ਹੁੰਦੇ ਨੂੰ ਸਾਨੂੰ ਛੱਡ ਕੇ ਭੱਜ ਗਏ ਤੁਸੀਂ।
ਛੱਡ ਕੇ
ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ? ਕਿੱਥੇ ਭੱਜ ਗਿਆ ਸੀ ਇਹ? ਕਿਆ-
ਇਹ ਸਾਨੂੰ ਛੱਡ ਕੇ ਭੱਜ ਗਏ ਸੀ।
ਸਾਨੂੰ ਕੀ ਪਤਾ ਕਿੱਥੇ ਭੱਜ ਗਿਆ?
ਸਿਲੰਡਰ ਸਿਲੰਡਰ ਸਾਰਾ ਕੁਝ ਚੱਕ ਕੇ ਲੈ ਗਏ ਸੀ ਇਹ ਸਾਨੂੰ। ਅਸੀਂ ਸਾਨੂੰ ਕਿਹਨੇ ਪੜਾਇਆ, ਕਿਹਨੇ ਨਹੀਂ ਪੜਾਇਆ, ਇਹ ਸਾਨੂੰ ਪਤਾ, ਠੀਕ ਆ?
ਇਹਦੇ ਹੁੰਦੇ ਹੋਏ ਰਾਸ਼ਨ ਬਾਹਰੋਂ ਆਉਂਦਾ ਰਿਹਾ।
ਸਾਡੀ ਮਾਂ।
ਤੁਸੀਂ ਇਹਨਾਂ ਦੇ ਕੀ ਲੱਗਦੇ ਹੋ?
ਮੈਂ ਬੇਟੀ ਆ ਇਹਨਾਂ ਦੀ।
ਕੀ ਨਾਮ ਆ ਆਪਣਾ?
ਹਰਪ੍ਰੀਤ ਕੌਰ।
ਹਰਪ੍ਰੀਤ ਕੌਰ।
ਹਾਂਜੀ।
ਤੁਹਾਡਾ ਨਾਮ ਕੀ ਹੈ ਬਾਈ ਜੀ?
ਨਵਦੀਪ ਸਿੰਘ।
ਅੱਛਾ ਜੀ। ਇਹਨਾਂ ਦੇ ਕੀ ਲੱਗਦੇ ਤੁਸੀਂ?
ਸਾਡਾ ਵਿਆਹ ਕਿਹਨੇ ਕਰਿਆ, ਕਿਹਨੇ ਡਿਪਲੋਮਾ ਕਰਾਇਆ ਸਾਨੂੰ?
ਬੇਟਾ ਮੈਂ ਇਹਨਾਂ ਦਾ।
ਅੱਛਾ, ਕੀ ਚੱਕਰ ਕੀ ਹੋਇਆ ਸੀਗਾ? ਕਿਹੜਾ ਐਡਾ ਮੈਟਰ ਹੋ ਗਿਆ ਵੀ ਜਿਹੜੇ ਤੁਸੀਂ ਅੱਜ ਹੱਥੋਂ ਪਾਈ ਤੇ ਪਹੁੰਚੇ ਆ?
ਇਹ ਸਾਡੇ ਨਾਲ
ਬਕਵਾਸ ਕਰਦਾ ਇਹ ਕੁੜੀ ਬਾਰੇ, ਮੇਰੀ ਛੋਟੀ ਭੈਣ ਬਾਰੇ।
ਕੀ ਕਿਹਾ ਇਹਨਾਂ ਨੇ? ਕੀ ਬਕਵਾਸ ਕੀਤੀ ਆ?
ਤੁਹਾਡੇ ਸਾਹਮਣੇ ਹੀ ਕਿਹਾ।
ਨਹੀਂ ਬਾਈ ਜੀ, ਸਾਡੇ ਸਾਹਮਣੇ ਨਹੀਂ ਕਿਹਾ, ਇਹਨਾਂ ਨੇ ਪੁਸ਼ਟੀ ਕੀਤੀ ਆ। ਸਾਡਾ ਚੈਨਲ ਨਹੀਂ ਇਸ ਚੀਜ਼ ਦੀ ਪੁਸ਼ਟੀ ਕਰਦਾ।
ਪੁਸ਼ਟੀ ਨਹੀਂ ਕਰੀ।
ਕੀਤੀ ਆ।
ਕੋਈ ਡੀਐਨਏ ਟੈਸਟ ਹੋਇਆ ਜਾਂ ਕੁਝ ਹੋਰ ਹੋਇਆ? ਦੱਸੋ ਮੈਨੂੰ ਕੀ ਹੋਇਆ ਵਾ?
ਸ਼ੋਸ਼ਣ ਕੀਤਾ ਵਾ ਜਗ- ਜਗਦੇਵ ਸਿੰਘ ਨੇ। ਤੂੰ ਹੁੰਦਾ ਕੌਣ ਹੈ ਇਹ ਗੱਲ ਕਹਿਣ ਵਾਲਾ? ਕੋਰਟ ਵਿੱਚ ਫੈਸਲਾ ਹੁੰਦਾ ਪਿਆ ਸੀਗਾ।
ਇਹ ਮੁੱਕਰ ਗਏ, ਹੋਇਆ ਸੀਗਾ ਫੈਸਲਾ ਤਲਾਕ
ਹੂੰ
ਹਾਂ, ਕੋਰਟ ਵਿੱਚ ਇਹਦਾ ਖਰਚਾ ਲਾਇਆ ਕੁੜੀ ਦਾ।
ਦਾ, ਮੁੱਕਰ ਗਏ ਉੱਥੇ।
ਕਿੰਨਾ ਜੀ?
ਖਰਚਾ ਕੋਰਟ ਵਿੱਚ ਲੱਗਣਾ ਸੀ, ਇਹਦੇ ਗੱਲ ਹੁੰਦੀ ਸੀ।
ਹੂੰ ਹੂੰ
ਕਹਿੰਦਾ ਜੀ ਮੇਰੀ ਕੁੜੀ ਨਹੀਂ ਹੈਗੀ, ਡੀਐਨਏ ਟੈਸਟ ਕਰਾ ਲਓ।
ਹਾਂ, ਕਹਿੰਦੇ ਦੋ ਬੱਚੇ ਸਾਡੇ।
ਉਦੋਂ ਤੇਰੀ ਕੁੜੀ ਸੀਗੀ, ਹੁਣ ਤੇਰੀ ਕੁੜੀ ਬਣ ਗਈ।
ਇਹਨੇ ਅਕੋਮੋਡੇਸ਼ਨ ਤੁਸੀਂ, ਮੈਂ ਘਰ ਦਾ ਅਕੋਮੋਡੇਸ਼ਨ ਮੰਗਦਾ ਸੀ ਵੀ ਮੇਰਾ ਕਮਰੇ ਦਾ।
Shut up you idiot.
ਕੋਈ ਜਗ੍ਹਾ ਜੁਗਾ ਨਹੀਂ ਮਿਲਣੀ, ਠੀਕ ਆ? ਇਹ ਇਹਦੀ ਜਗ੍ਹਾ ਵਾ ਜਿਹੜੀ ਉਧਰਲੀ ਗਲੀ ਆ, ਕੋਈ ਜਗ੍ਹਾ ਨਹੀਂ ਮਿਲਣੀ।
ਜਗ੍ਹਾ ਨਹੀਂ ਮਿਲਣੀ। ਜਗ੍ਹਾ ਤੇਰੇ ਕੋਲ ਆਈ ਕਿੱਥੋਂ? ਜਗ੍ਹਾ ਆਈ ਕਿੱਥੋਂ ਤੇਰੇ ਕੋਲ? ਕਿਹੜੀ ਜਗ੍ਹਾ ਦੀ ਗੱਲ ਕਰਦਾ ਤੂੰ?
ਰੋ- ਸਾਰੇ ਕਹਿੰਦੇ ਰੋਡ ਤੇ ਸੌਂਦੇ, ਰੋਡ ਤੇ ਸੌਂਦੇ। ਯਾਰ ਰੋਡ ਨਹੀਂ ਪਤਾ ਸੀ ਜਦੋਂ ਸਾਨੂੰ ਛੱਡ ਕੇ ਗਏ- ਗਏ ਸੀਗੇ ਤੁਸੀਂ, ਉਦੋਂ ਨਹੀਂ ਪਤਾ ਸੀ।
ਤੁਸੀਂ ਕੌਣ ਲੱਗਦੇ ਹੋ ਇਹਨਾਂ ਦੇ?
ਮੈਂ ਬੇਟੀ ਆ ਇਹਨਾਂ ਦੀ।
ਕੀ ਨਾਮ ਹੈ ਜੀ ਤੁਹਾਡਾ?
ਹਰਪ੍ਰੀਤ ਕੌਰ।
ਬੋਲਦਾ ਨਹੀਂ।
ਜੇ ਸਾਨੂੰ ਛੋਟੇ ਛੋਟੇ ਨੂੰ ਛੱਡ ਕੇ ਚਲੇ ਗਏ ਸੀ।
ਕੌਣ ਆ ਤੇਰੇ ਬੈਕਗ੍ਰਾਉਂਡ 'ਚ? ਮਾਂ ਬਾਪ ਕਿੱਥੇ ਆ ਤੇਰੇ?
ਇਹਨਾਂ ਦੋਨਾਂ ਧਿਰਾਂ ਦੇ ਵਿੱਚ ਜ਼ਬਰਦਸਤ ਝਗੜਾ ਹੋਇਆ।
ਹੈ ਕਿੱਥੇ ਆ ਮਾਂ ਬਾਪ ਤੇਰੇ?
ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਇਹ ਪਿਓ ਪੁੱਤ ਦਾ ਰੌਲਾ
ਦੱਸਦਾ ਨਹੀਂ।
ਵੀਡੀਓ ਬਣਾਉਣ ਲੱਗੇ ਹੋ, ਕਰੋ
ਕਿਹੜੇ ਮਾਮੇ
ਤੇ ਹੱਥਾਂ ਪਾਈ ਤੇ
ਪੋਸਟ ਔਨ ਵੀਡੀਓ।
ਮਗਰ ਤੇਰੇ?
ਪਹੁੰਚੇ ਹੋਏ ਆ।
ਕਿਹਦੀ ਸਲਾਹ ਤੇ ਚੱਲਦਾ ਤੂੰ?
ਹੱਥਾਂ ਪਾਈ ਤੇ ਪਹੁੰਚਣ ਤੇ ਇਹਨਾਂ ਨੇ ਕਾਫੀ ਇਹਨਾਂ ਦਾ ਨੁਕਸਾਨ ਹੋਇਆ।
ਹੈ ਨਹੀਂ, ਅਸੀਂ ਤੇਰੇ ਕੀ ਲੱਗਦਾ ਦੱਸ?
ਇਹਨਾਂ ਦੀ ਬੇਟੀ ਤੇ ਇਹਨਾਂ ਦਾ ਬੇਟਾ ਵੀ ਪਹੁੰਚ ਚੁੱਕੇ ਨੇ ਇੱਥੇ।
ਮੈਂ ਕੀ ਲੱਗਦਾ ਤੇਰਾ ਦੱਸ?
ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ।
ਬੋਲਦਾ ਨਹੀਂ। ਕੀ ਲੱਗਦਾ ਮੈਂ ਤੇਰਾ?
ਵੀਰੇ, ਹੱਥੋਂ ਪਾਈ ਨਾ ਕਰਿਓ, ਹੱਥੋਂ ਪਾਈ ਨਾ ਕਰੋ।
ਵੀਰੇ, ਹੱਥੋਂ ਪਾਈ ਨਾ ਕਰੋ, ਮੂੰਹ ਨਾਲ ਗੱਲ
ਵੀਰੇ
ਨਹੀਂ, ਹੱਥਾਂ ਪਾਈ
ਕਰੋ।
ਹੱਥੋਂ ਪੈ ਨਹੀਂ,
ਨਹੀਂ ਕਰਦੇ।
ਵੀਰੇ, ਲਾਈਵ ਚੱਲ ਰਹੀ ਆ, ਹੱਥੋਂ ਪਾਈ ਨਾ ਕਰੋ।
ਲਾਈਵ ਚੱਲੀ ਆ ਤਾਂ
ਦੱਸ ਮੈਨੂੰ, ਮੈਂ ਕੀ ਲੱਗਦਾ ਤੇਰਾ?
ਹਾਂ ਹਾਂ,
ਕੀ ਲੱਗਦਾ ਮੈਂ ਤੇਰਾ?
ਕਿਹਨੇ?
ਦੱਸੋ।
ਹਾਂ
ਸਾਨੂੰ ਜੀ ਲੈਣ ਦੋ, ਜੀ ਲੈਣ ਦੋ ਸਾਨੂੰ ਚੰਗੀ ਤਰ੍ਹਾਂ।
ਕੀ ਲੱਗਦਾ ਮੈਂ ਤੇਰਾ?
ਹਾਂ,
ਆਹ ਕੀ ਲੱਗਦੀ ਹੈ ਤੇਰੀ?
ਕਿਹਨੇ?
ਮੈਂ ਕੀ ਲੱਗਦਾ ਤੇਰਾ?
ਹਾਂ, ਮੈਂ ਤੂੰ ਮੇਰਾ ਬੇਟਾ ਨਹੀਂ ਲੱਗਦਾ?
ਫਿਰ ਤੁਸੀਂ ਸਾਡੇ ਬਾਰੇ ਗਲਤ ਕਿਉਂ?
ਤੇ ਆਹ ਕੀ ਲੱਗਦੀ ਹੈ ਤੇਰੀ?